ਸਮਰਾ ਪਰਸੋਂ ਮੈਂ ਨਾ ਜਾਈ ਮਸਜਿਦ ਮੁਹਰਮ ਦੇ ਉਂਦਰ ਗਈ ਆ ਤੇ ਉਹ ਮਰਨੇ ਖਾਤਾ ਕੀ ਹੈ ਕੀ ਲੱਗਦਾ ਸਾਦਾ ਉਹਨਾਂ ਨੇ ਸਪਾਤਿਆ ਕੋਣੀਆਂ ਲਈਆਂ ਇਹਦੇ ਪਲਾਈ ਰੱਖੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲਿਖੇ ਕੋ ਹੋ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਾ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਲਸਿਆ ਵੀ ਭਾਈ ਕੇਸ ਉਹ ਕੁੜੀ ਕਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਬੋਲ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਤਲਬ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਨਾ ਪਾਇ ਮੈਨਾਂ ਨੂੰ ਪਰੇਸ਼ਾਨਵਾ ਤੇ ਜਿਹੋ ਨੇ ਕਿਹਾ ਵੀ ਕੋਈ ਜੁਮੈਰੀ ਜਿਹੜੀ ਮੇਰੀ ਉਹਨਾਂ ਸਹੁਰਿਆਂ ਦੀ ਜੁਮੈਰੀ ਹੋਵੇਗੀ ਤੇ ਕਿ ਇਹਨੂੰ ਦੱਸਿਆ ਨਹੀਂ ਘਰ ਰਾਤ ਨੂੰ 8:30 ਦਾ 11 ਵਜੇ ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਿਲ ਕੇ ਕਹਿੰਦਾ ਮੈਂ ਮੇਰੀ ਦਵਾਈ ਕਮਰੇ ਚ ਇਕੱਲਾ ਸੀ ਕਮਰੇ ਜੋ ਤਾਂ ਕਲਾ ਇਹ ਬਾਤੂ ਜੇ ਕਮਰੇ ਜੇ ਹੀ ਲੱਗੇ ਉਹਦਾ ਪਰੇ ਫਿਰਦੇ ਇਹਨੇ ਬੱਚੇ ਨੇ ਬੱਚਾ ਇੱਕ ਬੇਟੀ ਉਹਨਾਂ ਦੀ 11-12 ਸਾਲ ਦੀ ਮੈਂ ਕੋ ਰਿੰਦੀ ਕਿ ਆਪਣੀ ਮਾਂ ਨਹੀਂ ਉਹ ਮਾਂ ਤੇ ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਹੂ ਕਾਮ ਤਾਂ ਮੈਨੂੰ ਕੋਈ ਦਾ ਨਹੀਂ ਮੈਨੂੰ ਬੰਦੇ ਕੇ ਲਾਇਆ ਵਾ ਕਿ ਮੇਰੀ ਬੱਚੀ ਨੂੰ ਨਹੀਂ ਮਿਲਦਣਾ ਉਹ ਤੋਂ ਇਨਾ ਪਰੇਸ਼ਾਨ ਵਾ ਕਿ ਮਲੇ ਮੇਰੀ ਬੱਚੀ ਆ ਫਿਰ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਦਦ ਤੇ ਇਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਤੇ ਮਲੇ ਕੇਸ ਚੱਲਣ ਦੇ ਬਾਅਦ ਰਿਪੋਰਟ ਨੇ ਫੈਸਲਾ ਲੈਣਾ ਹੁੰਦਾ ਉਹਨਾਂ ਨੂੰ ਹੱਲ ਕਰਵੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਜਰੀਲ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆ ਕਿ ਮੇਰੀ ਮਾਂ ਕਲੀਆ ਉਮਰ ਦੇਖੋ ਉਹ ਤੁਹਾਡੇ ਸਾਹਮਣੇ ਕੀ ਆ ਇਹ ਕਾਫੀ ਉਮਰ ਹੋ ਗਈ ਬੁੱਢਿਆਰੇ ਥਾਣੇ ਸੱਤ ਸੱਤ ਕਿਤੇ ਜਲੀਲ ਕਰ ਰਹੇ ਆ ਉਤੋਂ ਵੀ ਪਰੇਸ਼ਾਨ ਹੀ ਰਾਜ ਨੇ ਰੋਂਦਾ ਰਹਿੰਦਾ ਹੈ ਇਹਨਾਂ ਕੋਲ ਆਈਦਾ ਹੀ ਰੋਂਦਾ ਹੈ ਰੋਲਾ ਭਾਈ ਮਲੇ ਬਹੁਤ ਪਰੇਖਾਨ ਕਰਦੇ ਆ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਨਾਲ ਇਕੱਲੇ ਹੀ ਆ ਇਹ ਦੋ ਟਾਣਾ ਹੋ ਗਈਆਂ ਉਹ ਆਪਣੇ ਘਰ ਵਾ ਕਿੰਨੇ ਕਿਲੋ ਝਟਾ ਜਾਂਦਾ ਕਿੰਨੇ ਜੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਜਦ ਮਨ ਦੀ ਪਿੰਡ ਕਿਹੜਾ ਪਤਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਆ ਕਿਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਆ ਹਾਂਜੀ ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਕਿਹੜਾ ਲਿਆਂਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਵੀ ਮਿਲਦੀ ਉਹ ਬੇਟੀ ਨੂੰ ਮਿਲਣੇ ਤੇ ਮੇਰਾ ਨਾ ਆ ਰਹੀ ਆ ਤੇ ਨਾ ਹੀ ਮਿਲ ਵੀ ਕਿ ਕਿਸੇ ਦੇ ਪਾਸੇ ਮਿਲਦੀ ਉਹ ਕਰਨ ਦਾ ਮਿਲ ਸ਼ਾਹਕਿੰਦਰ ਜੀ ਕਰਾਈ ਜੀ ਸਭਾ ਤਾਂ ਪਹਿਲਾਂ ਹੀ ਕਰਾਈ ਆ ਹੁਣ ਵੀ ਕਰਾਈ ਆ ਇਸੇ ਲਾਈਨ ਤੇ ਕੀ ਕਹਿੰਦੀ ਉਹ ਆ ਰਹੇ ਆ ਪੁੱਸ ਵਾਲੇ ਕਹਿੰਦੇ ਵੀ ਅਸੀਂ ਆ ਰਹੇ ਹਾਂ ਵੀ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਸੀ ਮੁੰਡੇ ਦਾ ਪਿੰਡ ਉਧਰ ਪਿੱਛੇ ਦੇ ਆ ਲੀਲਕਾ ਆ ਪਟਾਲੇ ਕਰਨ ਚਲੇ ਗੋ ਐਸ ਵੇ ਹੁਣੇ ਰੇਨ ਸਿਟੀ ਇੱਥੇ ਪਟਾਲੇ ਰਹਿ ਮਲੇਵੀ ਸੋਹੋ ਦਾ ਕਿਹੜਾ ਪਿੰਡ ਪੁਰੀਆਂ ਬਾਹਰ ਪੁਰੀਆਂ ਹਾਂਜੀ ਪੁਰਗਾਂ ਅਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਨਹੀਂ ਸਵਾਲ ਨਾ ਸਿਕੜਾ ਸਰ ਬਾਈ ਗਿਆ ਤੇ ਮਸਾਲੇ ਵੇ ਲੋਟੀ ਨੂੰ ਪੇਕ ਰੇ ਮਾ ਪਹਿਲੇ ਆ ਗਏ ਹੀ ਹੈਗੇ ਫਰ ਤੋਂ ਸਭਾ ਤੋਂ ਕੱਲ ਦੇ ਰਹੇ ਆ ਬਾਹਰ ਦੇ ਕੇਸ ਐਂ ਵੀ ਸੇਪੇ ਦਾ ਲਾਤਾ ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤਾ 14 ਤਰੀਕ ਤੇ ਕੋਈ ਨਵੇਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਹੀ ਗਾ ਉਹ ਕਨੇ ਦਾ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਤੇ ਜਾਣਾ ਹੈਗਾ ਤੇ ਨਹੀਂ ਜਾ ਸਕਿਆ ਲਈ ਕੀ ਕਹਿੰਦੇ ਕੀ ਸੀ ਸੋਰੇ ਨੂੰ ਅਖਾ ਰਿਹਾ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜਾ ਮਰ ਗਿਆ ਹੁੰਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ ਸੋਰਾ ਮੈਨੂੰ ਤਮ ਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮੈਂ ਤਾਂ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਦੇ ਕੇ ਲੋਥੀ ਤੂੰਰਾ ਮੈਨੂੰ ਬਹੁਤ ਪੈੜਾ ਬੋਲਦਾ ਇਸ ਤਰ੍ਹਾਂ ਪਰ ਕਿਹੜੇ ਪਿੰਡ ਗਿਆ ਜੀ ਪੁਦਲਾ ਪੁਦਲਾ ਕਿ ਮਤਲਬ ਹੈ ਵਿਆਹ ਨਾ ਤੇ ਹੋ ਗਿਆ ਪਾ 2012 ਸੋ ਹੈ ਸ਼ਾਮ ਨਾ ਕੀ ਹੀ ਪੀ ਜੀ ਦਾ ਨਾਮ ਕੇਂਦਿਤ ਜੋਰਪੁਰ ਜੀ ਦਾ ਮੁੰਡਾ ਬਣ ਕੇ ਪਰੰਤੋ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖੀ ਪਾਇਆ ਵਾਇਆ ਬਲਿਖੇ ਆ ਪਰ ਲਿਓ ਜੋ ਲਿਖਿਆ ਵਾ ਈ ਚੁੰਦੇ ਦੋ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦੋ ਮੇਰਾ ਪੁੱਤ ਟਰਫਦਾ ਮਾਰ ਲਿਆ ਉਹ ਕਿੰਨੀ ਉਮਰ ਇਦ ਕੀ ਕੰਮ ਕਰਦਾ ਹੈ ਕੰਮ ਪਹਿਲਾਂ ਆਸਟ੍ਰੇਲੀਆ 7 ਸਾਲ ਲਾਇ ਹੀ ਹੈ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਕੱਲਤਾ ਵਾ ਉਥੋਂ ਫੇਰੇ ਆ ਕੇ ਦੱਸਣ ਲੱਗ ਪਏ ਉਹ ਦੱਸਣ ਮਗਰੋਂ ਆ ਗਿਆ ਵਾਪਸ ਇਹ ਲੈਣਾ 445 ਲੱਖ ਰੁਪਈਆ ਇਹਨਾਂ ਨੇ ਫੇਲਾ ਦੇ ਲਾਇਆ ਉਹ ਉੱਟੀ ਨਾ ਉਹਨੇ ਮੈਂ ਆ ਕੇ ਮੈਂ ਨਹੀਂ ਕੋਈ ਬਾਤ ਆ ਪੰਦਾ ਵਿਆਜ ਖਾਈ ਜਾਓ ਤੁਸੀਂ ਇੰਨੇ ਕ ਤੁਹਾਡੇ ਪੈਸਾ ਉਹਦੇ ਤੇ ਵੀ ਕੁਝ ਮਿਲੇ ਆ ਤੇ ਖਾ ਲੋ ਤੁਸੀਂ ਭਾਵੇਂ ਇਹਨਾਂ ਨੇ ਫੇਲਾ ਲਉਂਦੇ ਰੇ ਆਪਣੀ ਮਰਜ਼ੀ ਨਾਲ ਜਿੱਦਾਂ ਪੂਰੀ ਕਿਤੀ ਹੈ ਨਾ ਨਹੀਂ ਕਿਪ ਲਾਈ ਕਿਦੀ ਨਾਂ ਵੀ ਆਇਆ ਵਾ ਨਾ ਇਹ ਜੋ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਕਟ ਨੰਬਰ 198 ਮਿਤੀ 19 ਅਪ੍ਰੈਲ 2024 ਅੰਡਰ ਸੈਕਸ਼ਨ 108 68 ਪੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ। ਇਹਨੀਆਂ ਦੇ ਖਿਲਾਫ ਅਸੀਂ ਜੋ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ ਉਸ ਵਿੱਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ ਚਾਰ ਬੰਦਿਆਂ ਦੇ ਖਿਲਾਫ ਆਏ ਹੈ ਪਰਚਾ ਦਰਜ ਕਰਤਾ। ਪਈ ਸਰਮ ਤੱਕ ਗ੍ਰਫਤਾਰੀ ਕੀਤੀ ਗਈ ਹੈ ਇਹ ਰੀਸੈਂਟਲੀ ਪਰਚਾ ਦੱਜ ਹੋਇਆ ਇਸ ਤੋਂ ਬਾਅਦ ਅਸੀਂ ਗ੍ਰਫਤਾਰੀ ਸ਼ੁਰੂ ਕਰਾਂਗੇ